ਪੰਜਾਬ ਦਾ ਜਦੋਂ ਵੀ ਗੱਲ ਆਉਂਦੀ ਹੈ ਤਾਂ ਪੰਜਾਬ ਨੂੰ ਲੈ ਕੇ ਵੱਖ-ਵੱਖ ਲੋਕ ਵੱਖ-ਵੱਖ ਗੱਲਾਂ ਆਖਦੇ ਨੇ ਅਤੇ ਪੰਜਾਬ ਤੇ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਫਿਲਮਾਂ ਵੀ ਪੰਜਾਬ ਦੇ ਨਾਮ ਤੇ ਬਣਦੀਆਂ, ਉੱਥੇ ਹੀ ਪੰਜਾਬੀਆਂ ਦੇ ਕੰਮ ਵੀ ਬੋਲਦੇ ਨੇ, ਕਿਉਂਕਿ ਜੇਕਰ ਆਪਾਂ ਪੰਜਾਬ ਤੋਂ ਬਾਹਰ ਕਿਸੇ ਵੀ ਸਟੇਟ ਦੇ ਵਿੱਚ ਜਾਂਦੇ ਆ ਤੇ ਲੋਕ ਉੱਥੇ ਰਸਤਾ ਵੀ ਨਹੀਂ ਦੱਸਦੇ, ਪਰ ਪੰਜਾਬ ਇੱਕ ਅਜਿਹਾ ਪੰਜਾਬ ਹੈ, ਉਹ ਹਰ ਇੱਕ ਦੋ ਜਾਂ ਚਾਰ ਕਿਲੋਮੀਟਰ ਜੇਕਰ ਆਪਾਂ ਸੜਕਾਂ ਤੇ ਜਾਂਦੇ ਆ ਤਾਂ ਕਿਤੇ ਨਾ ਕਿਤੇ ਤੁਹਾਨੂੰ ਪਾਣੀ ਦੀ ਛਬੀਲ, ਲੰਗਰ ਭੰਡਾਰੇ ਲੱਗੇ ਹੋਏ ਸਾਫ਼ ਨਜ਼ਰ ਆਉਂਦੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕੁਰਾਲੀ ਦੇ ਚੰਡੀਗੜ੍ਹ ਰੋਡ ਦੀਆਂ, ਜਿੱਥੇ ਕਿ ਅੱਜ ਨੌਜਵਾਨਾਂ ਵੱਲੋਂ ਇੱਥੇ ਇੱਕ ਛਬੀਲ ਲਗਾਈ ਗਈ ਹੈ ਅਤੇ ਰਾਹਗੀਰਾਂ ਨੂੰ ਰੋਕ ਰੋਕ ਕੇ ਇੱਥੇ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਲੰਗਰ ਛਕਾਇਆ ਜਾ ਰਿਹਾ ਹੈ ਅਤੇ ਇਹ ਪ੍ਰਬੰਧਕਾਂ ਵੱਲੋਂ ਜੋ ਲਗਾਈ ਗਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਜੋ ਛਬੀਲ ਹੈ ਠੰਡੇ ਪਾਣੀ ਦੀ, ਇਹ ਲਗਾਤਾਰ ਚੱਲ ਰਹੀ ਹੈ ਅਤੇ ਸਵੇਰ ਤੋਂ ਤਕਰੀਬਨ ਦਸ ਵਜੇ ਤੋਂ ਇਹ ਛਬੀਲ ਚੱਲ ਰਹੀ ਹੈ ਤੇ ਤਕਰੀਬਨ ਇੱਕ ਵਜੇ ਦਾ ਸਮਾਂ ਵੀ ਹੋ ਚੁੱਕਿਆ ਹੈ। ਅਤੇ ਇਸ ਦੇ ਨਾਲ ਹੀ ਇੱਥੇ ਅ, ਪਹਿਲਾਂ ਅ, ਗੁਰੂ ਜੀ ਦਾ ਅ, ਪੂਜਾ ਪਾਠ ਵੀ ਕੀਤੀ ਗਈ ਹੈ ਅਤੇ ਗੁਰੂ ਨਾਨਕ ਦੇਵ ਜੀ ਦੀ ਪੂਜਾ ਪਾਠ ਕਰਨ ਤੋਂ ਬਾਅਦ ਇੱਥੇ ਜਿਹੜੀ ਛਬੀਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਛਬੀਲ ਬਣਾਉਣ ਦਾ ਕੰਮ ਲਗਾਤਾਰ ਜਾਰੀ ਹੈ। ਤੇ ਪ੍ਰਬੰਧਕਾਂ ਦੇ ਨਾਲ ਵੀ ਆਪਾਂ ਅ, ਗੱਲਬਾਤ ਕਰਾਂਗੇ। ਅ, ਭਾਜੀ, ਜਿਹੜੀ ਛਬੀਲ ਹੈ ਕਿਹਨਾਂ ਵੱਲੋਂ ਲਗਾਈ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਮੁੱਖ ਰੱਖਦੇ ਹੋਏ ਅਸੀਂ ਹਰ ਸਾਲ ਛਬੀਲ ਲਾਉਂਦੇ ਹਾਂ ਜੀ, ਠੰਡੇ ਪਾਣੀ ਦੀ ਛਬੀਲ ਲਾਉਂਦੇ ਹਾਂ ਔਰ ਇੱਕ ਛੋਲੇ ਔਰ ਕੜਾਹ ਦਾ ਵੀ ਲੰਗਰ ਲੱਗਦਾ ਹੈ। ਇਹ ਵਾਰਡ ਨੰਬਰ ਨੌਂ ਤੇ ਬਾਰਾਂ ਦੇ ਮੁੰਡੇ ਸਹਿਯੋਗ ਦੇ ਨਾਲ ਸਾਰੇ ਮੁੰਡੇ ਛਬੀਲ ਲਾਉਂਦੇ ਇਕੱਠੇ ਹੋ ਕੇ। ਔਰ ਸਾਡੇ ਇੱਕ ਬਾਹਰੋਂ ਸਾਨੂੰ ਲਖਮੀਰ ਸਿੰਘ ਜੀ ਆਏ ਹੈ ਇਟਲੀ ਤੋਂ, ਉਹ ਸਾਨੂੰ ਵਿਸ਼ੇਸ਼ ਸਹਿਯੋਗ ਦਿੰਦੇ ਹਰ ਸਾਲ ਛਬੀਲ ਲਾਉਣ ਵਾਸਤੇ। ਸਾਨੂੰ ਜੋ ਵੀ ਅਸੀਂ ਪ੍ਰੋਗਰਾਮ ਕਰਦੇ ਤੇ ਅਖੰਡ ਪਾਠ ਸਾਹਿਬ ਕਰਾਉਂਦੇ ਹਰ ਸਾਲ, ਕੀਰਤਨ ਦਰਬਾਰ ਕਰਦੇ, ਉਹ ਸਾਨੂੰ ਬ- ਹਮੇਸ਼ਾ ਸਹਿਯੋਗ ਕਰਦੇ ਆ। ਬਾਕੀ ਸਾਡੇ ਸਾਰੇ ਵਾਰਡ ਦੇ ਐਮਸੀ ਸਾਹਿਬਾਨ ਸਾਡੇ ਬਹੁਤ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢੇ ਜੋੜ ਖੜਦੇ ਆ। ਬਾਕੀ ਸਾਡੇ ਸਾਰੇ ਵੀਰਾਂ ਨੂੰ ਆਹੀ ਅਪੀਲ ਹੈ ਕਿ ਬਾਈ ਗਰਮੀ ਬਹੁਤ ਹੈ, ਸੰਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ, ਕਿ ਵੱਧ ਤੋਂ ਵੱਧ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਜਿੱਥੇ ਮਰਜ਼ੀ ਵੀ ਪਾਣੀ ਦੀ ਬਹੁਤ ਲੋੜ ਹੈ, ਕਿ ਗ- ਗਰਮੀ ਦੀ ਬਹੁਤ ਗਰਮੀ ਮੁੱਖ ਰੱਖਦੇ ਹੋਏ ਸਭ ਨੂੰ ਪਾਣੀ ਦੀ ਬਹੁਤ ਵਿਵਸਥਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਜਿੱਥੇ ਕਿ ਪੰਜਾਬ ਨੂੰ ਨਸ਼ਿਆਂ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਆਹ ਵੀ ਚੀਜ਼ ਦਿਖਾਣੀ ਜ਼ਰੂਰੀ ਹੁੰਦੀ ਹੈ ਜਿੱਥੇ ਪੰਜਾਬੀ ਮੁੰਡੇ ਡਟੇ ਹੋਏ ਨੇ, ਟੈਂਪਰੇਚਰ ਸੰਤਾਲੀ ਡਿਗਰੀ ਹੋਇਆ ਹੋਇਆ ਤੇ ਜਿਹੜੀ ਲੋਕਾਂ ਦੀ ਸੇਵਾ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਹੁਣ ਨੌਜਵਾਨ ਲੱਗੇ ਹੋਏ ਨੇ ਸਾਰੇ ਆਪਣੇ ਸੇਵਾ ਦੇ ਵਿੱਚ, ਤੇ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਅ, ਗਰਮੀ ਦੇ ਕਾਰਨ ਗਰਮੀ ਬਹੁਤ ਹੈ, ਤੇ ਉਸ ਤੋਂ ਬਾਅਦ ਹੁਣ ਵੱਧ ਤੋਂ ਵੱਧ ਟੈਂਪਰੇਚਰ ਵੀ ਤੁਹਾਨੂੰ ਪਤਾ ਹੀ ਹੈ ਬਹੁਤ ਹੈ, ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਵੱਧ ਤੋਂ ਵੱਧ ਆਪਾਂ ਨੂੰ ਰੁੱਖ ਲਗਾਉਣ ਦੀ ਲੋੜ ਹੈ, ਤੇ ਅਸੀਂ ਹੁਣ ਅਗਲੇ ਮਹੀਨੇ ਰੁੱਖਾਂ ਦਾ ਇੰਤਜ਼ਾਮ ਕਰ ਰਹੇ ਹਾਂ ਕਿ ਅਸੀਂ ਅਗਲੇ ਮਹੀਨੇ ਰੁੱਖਾਂ ਦੀ ਵੀ ਛਬੀਲ ਲਾਉਂਗੇ। ਉਸ ਤੋਂ ਬਾਅਦ ਅਸੀਂ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਵੱਧ ਤੋਂ ਵੱਧ ਅਸੀਂ ਸਹਿਯੋਗ ਕਰੂੰਗੇ।
ਅ, ਜਿਹੜੇ ਰੁੱਖ ਤੁਸੀਂ ਲਗਾ ਰਹੇ ਆ, ਉਹ ਕਿੱਥੋਂ ਸ਼ੁਰੂ ਕਰੋਗੇ ਮੁਹਿੰਮ?
ਮੁਹਿੰਮ ਅਸੀਂ ਦੇਖਦੇ ਹਾਂ, ਅਸੀਂ ਪਹਿਲਾਂ ਤਾਂ ਰੁੱਖਾਂ ਦੀ ਇੱਦਾਂ ਹੀ ਛਬੀਲ ਛਬੀਲ ਲਾਉਂਗੇ, ਜਿੱਦਾਂ ਅਸੀਂ ਅੱਜ ਪਾਣੀ ਦੀ ਛਬੀਲ ਲਾਈ ਹੋਈ ਆ। ਅਸੀਂ ਵੱਧ ਤੋਂ ਵੱਧ ਜਿੰਨੇ ਵੀ ਰੁੱਖ ਸਾਤੋਂ ਵੰਡ ਹੋਏ, ਅਸੀਂ ਵੱਧ ਤੋਂ ਵੱਧ ਵੰਡ ਲੋਕਾਂ ਨੂੰ ਰੁੱਖ ਵੰਡਾਂਗੇ। ਪਿੰਡਾਂ ਦੇ ਵਿੱਚ ਸਾਈਡਾਂ 'ਤੇ ਜਿਵੇਂ ਜਗ੍ਹਾ ਹੁੰਦੀ, ਅਸੀਂ ਅਪੀਲ ਕਰਾਂਗੇ ਪਿੰਡਾਂ ਵਾਲਿਆਂ ਨੂੰ ਕਿ ਉੱਥੇ ਜਾ ਕੇ ਲਗਾਇਆ ਜਾਣ ਅਤੇ ਹੋਰ ਜਿੰਨੇ ਵੀ ਸਾਡੇ ਤੋਂ ਵੱਧ ਤੋਂ ਵੱਧ ਸਹਿਯੋਗ ਹੋਇਆ, ਅਸੀਂ ਕਰਾਂਗੇ।
ਤੇ ਨਿਤਿਨ ਜੀ ਵੀ ਇੱਥੇ ਅ, ਪੁੱਜੇ ਹੋਏ ਨੇ। ਨਿਤਿਨ ਜੀ, ਕਿੰਨਾ ਕੁ ਜ਼ਰੂਰੀ ਹੈ ਛਬੀਲ ਲਗਾਉਣਾ?
ਛਬੀਲ ਲਾਉਣਾ ਜੀ ਇੱਕ ਤਾਂ ਪੁੰਨ ਦਾ ਕੰਮ ਹੈ, ਨਾਲੇ ਆਪਾਂ ਪਾਣੀ ਪਿਲਾ ਰਹੇ ਹਾਂ ਜੋ ਅੰਮ੍ਰਿਤ ਮੰਨਿਆ ਜਾਂਦਾ। ਔਰ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ ਛਬੀਲ ਲਾਉਣੀ ਜ਼ਰੂਰੀ ਹੈ ਜੀ।
ਇਹ ਕਿੰਨੇ ਕੁ ਵਜੇ ਛਬੀਲ ਸ਼ੁਰੂ ਹੋਈ ਸੀਗੀ ਤੇ ਕਿੰਨੇ ਕੁ ਵਜੇ ਤੱਕ ਲ- ਚੱਲੇਗੀ?
ਇਹ ਛਬੀਲ ਨੌ ਸਵਾ ਨੌ ਦੇ ਆਸ-ਪਾਸ ਸ਼ੁਰੂ ਹੋਈ ਸੀਗੀ, ਇਹ ਤਿੰਨ ਚਾਰ ਵਜੇ ਤੱਕ ਤਾਂ ਚੱਲੇਗੀ ਚੱਲੇਗੀ ਜੀ।
ਅ, ਤੇ ਜ਼ਰੂਰ ਇਹ ਚਾਰ ਵਜੇ ਤੱਕ, ਜਦ ਕਿ ਪ੍ਰਭੂ ਇੱਛਾ ਹੈ, ਜਦੋਂ ਤੱਕ ਛਬੀਲ ਚੱਲੇਗੀ। ਤੇ ਅ, ਤੁਹਾਨੂੰ ਤਸਵੀਰਾਂ ਅ, ਦਿਖਾ ਰਹੇ ਹਾਂ ਅਸੀਂ ਛਬੀਲ ਦੀਆਂ ਅ, ਤੇ ਨਾਲ ਹੀ ਤੁਹਾਨੂੰ ਜਿਹੜੀ ਅਸਲ ਤਸਵੀਰਾਂ, ਜਿਹੜੀ ਕਿ ਜੂਠੇ ਭਾਂਡੇ ਮਾਂਜਣ ਦੀ ਸੇਵਾ ਬੱਚਿਆਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਛੋਟੇ ਛੋਟੇ ਬੱਚੇ ਹੈ ਜਿਹੜੇ ਅ, ਅ, ਜੂਠੇ ਭਾਂਡੇ ਧੋਣ ਦੀ ਸੇਵਾ ਵੀ ਜਿਹੜੇ ਕਰ ਰਹੇ ਨੇ। ਅ, ਬੱਚੇ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਨੈਸ਼ਨਲ ਪਬਲਿਕ ਸਕੂਲ ਜੀ।
ਜਿਹੜੀ ਸੇਵਾ ਕਰ ਰਹੇ ਹੋ, ਕਿਹਨਾਂ ਨੇ ਕਿਹਾ ਕਿ ਆਪਣੇ ਆਪ ਲੱਗੇ ਹੋ ਸੇਵਾ ਕਰਨ?
ਆਪਣੇ ਵੱਲੋਂ ਲੱਗੇ ਜੀ।
ਬੱਚੇ, ਕਿਹੜੇ ਸਕੂਲ ਪੜ੍ਹਦੇ?
ਸ਼੍ਰੀ ਗੁਰੂ ਰਾਮਰਾਏ ਪਬਲਿਕ ਸਕੂਲ ਚ।
ਜਿਹੜੀ ਸੇਵਾ ਕਰ ਰਹੇ ਹੋ?
ਕੀ ਹੈ?
ਚੰਗੀ ਗੱਲ ਹੈ, ਸੇਵਾ ਕਰਨੀ ਚਾਹੀਦੀ ਹੈ। ਅਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਸੇਵਾ ਵਿੱਚ ਅ, ਲੱਗੇ ਹੋਏ ਆ, ਬਜ਼ੁਰਗ ਵੀ ਲੱਗੇ ਹੋਏ ਆ, ਬੱਚੇ ਵੀ ਲੱਗੇ ਹੋਏ ਆ ਅਤੇ ਨੌਜਵਾਨ ਵੀ ਲੱਗੇ ਹੋਏ ਆ। ਤੇ ਇਹ ਤਸਵੀਰਾਂ ਤੁਹਾਨੂੰ ਅ, ਚੰਡੀਗੜ੍ਹ ਅ, ਮਾਰਗ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਗਰਮੀ ਦਾ ਤਕਰੀਬਨ ਕੁਰਾਲੀ ਦੇ ਵਿੱਚ ਅੱਜ ਪੰਤਾਲੀ ਤੋਂ ਸੰਤਾਲੀ ਡਿਗਰੀ ਟੈਂਪਰੇਚਰ ਹੋਇਆ ਹੋਇਆ ਹੈ ਤੇ ਉੱਥੇ ਹੀ ਕੜਾਹ ਦੇ ਨਾਲ ਨਾਲ ਛੋਲਿਆਂ ਦੇ ਪ੍ਰਸ਼ਾਦ ਦੀ ਵੀ ਛਬੀਲ ਲੱਗੀ ਹੋਈ ਹੈ ਤੇ ਲੋਕ ਅ, ਵੱਧ ਚੜ ਕੇ ਅ, ਹਿੱਸਾ ਲੈ ਰਹੇ ਨੇ। ਅਤੇ ਹੋਰ ਇੱਥੇ ਅ, ਲੋਕਾਂ ਦੇ ਨਾਲ ਵੀ ਅ, ਗੱਲਬਾਤ ਕਰਾਂਗੇ। ਭਾਜੀ, ਅ, ਕੀ ਕਹਿਣਾ ਚਾਹੁੰਦੇ ਹੋ, ਜੋ ਛਬੀਲ ਲਗਾਈ ਹੈ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਜਿਹੜੀ ਛਬੀਲ ਲਗਾਈ ਹੋਈ ਹੈ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਛਬੀਲ ਹਰੇਕ ਸਾਲ ਵਾਰਡ ਨੰਬਰ ਸੱਤ, ਨੌ ਔਰ ਬਾਰਾਂ ਦੇ ਸਹਿਯੋਗ ਨਾਲ ਲਗਾਈ ਜਾਂਦੀ ਹੈ ਜੀ, ਜਿਹਦੇ ਵਿੱਚ ਕਿ ਵਾਰਡ ਵਾਸੀਆਂ ਅਤੇ ਨੌਜਵਾਨਾਂ ਦਾ ਬਹੁਤ ਸਹਿਯੋਗ ਹੁੰਦਾ ਜੀ। ਮੌਸਮ ਦੇ ਮੱਦੇਨਜ਼ਰ ਰੱਖਦੇ ਹੋਏ ਗਰਮੀ ਵੱਧ ਰਹੀ ਹੈ ਜੀ, ਤੇ ਸਾਡੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਜੀ ਛਬੀਲ ਸਾਡੀ ਜੋ ਲਗਾਈ ਹੈ ਜੀ ਅਸੀਂ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਛਬੀਲਾਂ ਲਗਾਈਆਂ ਜਾਣ, ਤਾਂ ਕਿ ਜੋ ਗਰਮੀ ਦਾ ਪ੍ਰਭਾਵ ਵੱਧ ਰਿਹਾ, ਇਹਦੇ ਵਿੱਚ ਹਰ ਇੱਕ ਇਨਸਾਨ ਨੂੰ ਪਿਆਸ ਜ਼ਿਆਦਾ ਲੱਗਦੀ ਹੈ, ਤੇ ਆਪਾਂ ਛਬੀਲਾਂ ਲਾ ਕੇ ਉਹ ਪਿਆਸ ਮਿਟਾਈ ਜਾਵੇ।
ਅ, ਇਹ ਸਨ ਅ, ਭਾਈ ਸਾਹਿਬ ਤੇ ਇਹਨਾਂ ਨੇ ਕਿਹਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸਮਰਪਿਤ ਜਿਹੜੀ ਹੈ ਛਬੀਲ ਲਗਾਈ ਗਈ ਹੈ। ਤੇ ਹੋਰ ਵੀ ਇੱਥੇ ਅ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਅ, ਕਰਦੇ ਆ ਅਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਅ, ਵੀ ਕੀ ਕਹਿਣਾ ਚਾਹੁੰਦੇ ਆ ਉਹ ਛਬੀਲਾਂ ਨੂੰ ਅ, ਲੈ ਕੇ। ਅ, ਭਾਈ ਸਾਹਿਬ, ਇੱਕ ਛੋਟੀ ਜਿਹੀ ਬੇਨਤੀ ਹੈ ਵੀ ਛਬੀਲਾਂ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ, ਥੋੜ੍ਹੇ ਜਿਹੇ ਦੋ ਸ਼ਬਦ ਜ਼ਰੂਰ ਬੋਲ ਦਿਓ।
ਤੁਸੀਂ ਬੋਲੋ ਭਾਈ ਸਾਹਿਬ, ਕਿੰਨਾ ਕੁ ਫਾਇਦਾ?
ਬਹੁਤ ਵਧੀਆ, ਬਹੁਤ ਫਾਇਦਾ ਜੀ।
ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਜੀ, ਗਰਮੀ ਦੇ ਵਿੱਚ ਛਬੀਲਾਂ ਲਾਣੀਆਂ ਕਿੰਨੀ ਕੁ ਜ਼ਰੂਰੀ ਹੈ? ਪੰਜਾਬ 'ਚ ਹੀ ਦਿਖਦੀਆਂ ਇਹ।
ਪੰਜਾਬ ਮਾ ਹੀ ਲੱਗਦੇ ਵੀਰ, ਹੋਰ ਤਾਂ ਕਿਤੇ ਲੱਗਦੇ ਹੀ ਨਹੀਂ। ਜ਼ਰੂਰੀ ਬਹੁਤ ਹੈ, ਬਹੁਤ ਗਰਮੀ ਪੈ ਰਹੀ ਬਸ ਜੀ।
ਗਰਮੀ ਦੇ ਵਿੱਚ ਕਿਤੇ ਨਾ ਕਿਤੇ ਛਬੀਲਾਂ ਬਹੁਤ ਜ਼ਰੂਰੀ ਹੁੰਦੀਆਂ ਤੇ ਇਹ ਛਬੀਲ ਜੋ ਲਗਾਈ ਗਈ ਹੈ, ਉਸ ਦਾ ਵੀ ਫਾਇਦਾ ਲੋਕਾਂ ਨੂੰ ਕਾਫੀ ਹੋ ਰਿਹਾ ਤੇ ਤਕਰੀਬਨ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਇਹ ਜੋ ਛਬੀਲ ਚੱਲ ਰਹੀ ਹੈ, ਉੱਥੇ ਵੱਧ ਤੋਂ ਵੱਧ ਸੰਗਤ ਪੁੱਜ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਇੱਕ ਵਾਰ ਲਿਖਿਓ ਕਿ ਪੰਜਾਬ ਦੇ ਵਿੱਚ ਜੋ ਛਬੀਲਾਂ ਲੱਗਦੀਆਂ ਅਤੇ ਹਰ ਇੱਕ ਦੋ ਚਾਰ ਕਿਲੋਮੀਟਰ ਦੇ ਬਾਅਦ ਇਹ ਛਬੀਲ ਲੱਗਦੀ ਹੈ, ਉਸ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਹਰਮੀਤ ਜੀ ਸਾਡੇ ਨਾਲ ਹੈ। ਹਰਮੀਤ ਜੀ, ਕਿੰਨਾ ਕੁ ਫਾਇਦਾ ਹੁੰਦਾ ਹੈ ਛਬੀਲਾਂ ਦਾ?
ਅ, ਦੇਖੋ ਜੀ, ਜਿਹੜਾ ਇਹ ਅ, ਮਹੀਨਾ ਚੱਲ ਰਿਹਾ ਹੈ, ਬੜਾ ਹੀ ਸ਼ਹਾਦਤ ਤੇ ਸਿੱਖ ਕੌਮ ਦੇ ਲਈ ਸ਼ਰਧਾ ਵਾਲਾ, ਮਾਣ ਸਤਿਕਾਰ ਵਾਲਾ ਮਹੀਨਾ ਹੈ, ਕਿਉਂਕਿ ਅ, ਦੇਸ਼ ਦੇ ਵਿੱਚ ਜਿਹੜੀ ਅ, ਪਰੰਪਰਾ ਚੱਲੀ ਤੀ, ਸ਼ਹਾਦਤ ਦੀ ਪਰੰਪਰਾ, ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚਲਾਈ ਤੀ। ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀਆਂ ਜੰਗਾਂ ਯੁੱਧਾਂ ਤਾਂ ਹੁੰਦੀਆਂ ਰਹਿੰਦੀਆਂ ਸੀ, ਸ਼ਹਾਦਤ ਉੱਥੇ ਵੀ ਹੁੰਦੀ ਸੀ, ਪਰ ਸ਼ਹਾਦਤ ਦੇ ਵਿੱਚ ਇੱਕ ਵਿਲੱਖਣਤਾ ਉਦੋਂ ਆਈ ਜਦੋਂ ਅ, ਜ਼ੁਲਮ ਦੇ ਖਿਲਾਫ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਜਦੋਂ ਹੋਰ ਰਾਹ ਖੁੱਲੇ ਹੋਣ, ਬਚਣ ਦੇ ਰਾਹ ਖੁੱਲੇ ਹੋਣ, ਪਰ ਉਹਨਾਂ ਰਾਹਾਂ ਨੂੰ ਠੋਕਰ ਮਾਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੇ ਤੇ ਅ, ਹੱਕ ਸੱਚ ਦੇ ਉੱਤੇ ਜਾਂਦਿਆਂ ਆਪਣਾ ਆਪ ਕੁਰਬਾਨ ਕਰ ਦੇਣਾ, ਇਹ ਜਿਹੜੀ ਸ਼ਹਾਦਤ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜੀ ਸ਼ੁਰੂ ਕੀਤੀ ਸੀ। ਸੋ ਉਸ ਤੋਂ ਬਾਅਦ ਤੁਸੀਂ ਅੱਜ ਤੱਕ ਦੇਖ ਰਹੇ ਹੋ ਕਿਵੇਂ ਲਗਾਤਾਰ ਜਿਹੜੀਆਂ ਸ਼ਹਾਦਤਾਂ ਅ, ਚੱਲਦੀਆਂ ਜਾ ਰਹੀਆਂ। ਕਹਿ ਲਈਏ ਕਿ ਜਿਹੜੀ ਸ਼ਹਾਦਤ ਦੀ ਜੜ ਹੈ, ਸ਼ਹਾਦਤ ਦਾ ਉਹ ਬੂਟਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਲਗਾਇਆ ਗਿਆ ਤੇ ਲਗਾਤਾਰ ਹੁਣ ਵੀ ਉਸੇ ਤਰ੍ਹਾਂ ਸਿੱਖ ਕੌਮ ਉਹਨਾਂ ਅ, ਗੁਰੂਆਂ, ਉਹਨਾਂ ਪੀਰਾਂ ਪੈਗੰਬਰਾਂ, ਉਹਨਾਂ ਅ, ਸਾਹਿਬਜ਼ਾਦਿਆਂ ਤੋਂ, ਮਹਾਂਪੁਰਸ਼ਾਂ ਤੋਂ ਜਿਹੜੇ ਅ, ਸ਼ਹਾਦਤ ਤੋਂ ਸੇਧ ਲੈ ਕੇ ਅੱਜ ਵੀ ਜਿਹੜੀ ਸ਼ਹਾਦਤ ਦਿੰਦੀ ਆ ਰਹੀ ਹੈ। ਲਗਾਤਾਰ ਸਿਲਸਿਲਾ ਇਵੇਂ ਚੱਲਦਾ ਰਹਿੰਦੀ ਦੁਨੀਆ ਤੱਕ ਚੱਲੇਗਾ। ਜਦੋਂ ਤੱਕ ਇਹ ਦੁਨੀਆ ਕਾਇਮ ਹੈ, ਸਿੱਖ ਧਰਮ ਕਾਇਮ ਰਹੇਗਾ, ਇਹ ਸ਼ਹਾਦਤ ਇਸੇ ਤਰ੍ਹਾਂ ਚੱਲਦੀ ਰਹੇਗੀ।
ਧੰਨਵਾਦ ਜੀ। ਤਾਂ ਇਹ ਸਮਾਜ ਸੇਵੀ ਹਰਮੀਤ ਜੀ ਸੀਗੇ, ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਅਤੇ ਇਹ ਜਾਣਕਾਰੀ ਦਿੱਤੀ ਹੈ ਕਿ ਆਖਰ ਛਬੀਲ ਕਿਉਂ ਅ, ਪੰਜਾਬ ਦੇ ਵਿੱਚ ਅ, ਲੱਗਦੀ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।